ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ ਸਾਰਿਆਂ ਦਾ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਚੈਨਲ ਦੇ ਆਪਣੇ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਜਿਹੜਾ ਬਟਨ ਆ ਉਹਨੂੰ ਜ਼ਰੂਰ ਦਬਾ ਲਓ, ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਜਿਹੜੀ ਪਹੁੰਚਦੀ ਰਹੇ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਆ, ਆਪਣੇ ਹੁਣ ਬਾਂਸਮਤੀ ਦਾ ਜਿਹੜਾ ਸੀਜ਼ਨ ਆ ਚੱਲ ਰਿਹਾ ਹੈਗਾ, ਅਗੇਤੀ ਵਾਢੀ ਜਿਹੜੀ ਪੰਦਰਾਂ ਸੌ ਨੌਂ ਵਗੈਰਾ ਦੀ ਸਾਰੀ, ਤੇ ਉਹਦੇ ਵਿੱਚ ਜਿਹੜੀ ਪ੍ਰੋਬਲਮ ਆਈ ਸੀਗੀ, ਜਿੱਦਾਂ ਹੁਣ ਆਪਾਂ ਨੂੰ ਪਤਾ ਰੇਟ ਇੱਕਦਮ ਡਾਊਨ ਆ ਗਏ ਸੀਗੇ, ਵੀ ਜਿੱਦਾਂ ਕਹਿ ਦਈਏ ਉਹਦੇ ਉੱਤੇ ਅਸਰ ਆਪਣੀ ਇਹਦੀ ਆੜ੍ਹਤੀਆਂ ਦੀ ਹੜਤਾਲ, ਸੈਲਰ ਮਾਲਕਾਂ ਦੀ ਹੜਤਾਲ ਲਾ ਲਓ ਤੁਸੀਂ, ਜਾਂ ਲੇਬਰ ਦੀ ਹੜਤਾਲ ਲਾ ਲਓ, ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਉਹਦੇ ਤੇ ਪੂਰਾ ਅਸਰ ਪਿਆ ਹੋਇਆ ਸੀਗਾ ਆਪਣੀ ਬਾਂਸਮਤੀ ਦੇ ਉੱਪਰ। ਕਿਉਂਕਿ ਦੇਖੋ ਇਹਨਾਂ ਦੇ ਜਿਹੜੇ ਸਮੂਹ ਨੇਗੇ, ਗਰੁੱਪ ਨੇ, ਤੇ ਉਹਨਾਂ ਦਾ ਇੱਕ ਦੂਜੇ ਤੋਂ ਜਿਹੜਾ ਵੱਖ ਹੋ ਕੇ ਉਹ ਨਹੀਂ ਚੱਲ ਸਕਦੇ। ਖੈਰ ਇਹਨਾਂ ਦੀਆਂ ਆਪਣੀਆਂ ਵੀ ਪ੍ਰੋਬਲਮਸ ਨੇਗੀਆਂ ਜਿਹੜੀਆਂ ਹੁੰਦੀਆਂ ਨੇ, ਇਹਨਾਂ ਦਾ ਹੱਕ ਬਣਦਾ। ਤੇ ਹੁਣ ਤਕਰੀਬਨ ਦੋ ਤੋਂ ਤਿੰਨ ਦਿਨ ਹੋ ਗਏ, ਜਿਹੜਾ ਰੇਟ ਹੈ ਉਹ ਦੁਬਾਰਾ ਫਿਰ ਤਿੰਨ ਹਜ਼ਾਰ ਦੇ ਨੇੜੇ ਤੇੜੇ ਪਹੁੰਚ ਗਿਆ ਬਾਂਸਮਤੀ ਦਾ। ਤੇ ਹੁਣ ਦੇਖੋ ਕਿਸਾਨ ਵੀਰੋ, ਹੁਣ ਆਪਾਂ ਡਰ ਜਾਂਦੇ ਹਾਂ ਕਈ ਵਾਰ ਵੀ ਰੇਟ ਘੱਟ ਜੂ ਜਾਂ ਵੱਧ ਜੂ, ਪਰ ਇਹਦੇ ਲਈ ਇੱਕ ਚੀਜ਼ ਬਹੁਤ ਜ਼ਿਆਦਾ ਜ਼ਰੂਰੀ ਆ ਵੀ ਇਸ ਚੀਜ਼ ਤੋਂ ਆਪਾਂ ਨੂੰ ਸਬਕ ਲੈਣਾ ਚਾਹੀਦਾ ਵੀ ਕਿਹੜੀ ਚੀਜ਼ ਆਪਣੇ ਲਈ ਫਾਇਦੇਮੰਦ ਹੈਗੀ ਆ ਜਾਂ ਕਿਹੜੀ ਚੀਜ਼ ਫਾਇਦੇਮੰਦ ਨਹੀਂ ਹੈਗੀ। ਕਿਉਂਕਿ ਜਿਹੜੇ ਕਿਸਾਨ ਵੀਰਾਂ ਦਾ ਝੋਨਾ ਸੀਗਾ ਜਿਹੜਾ ਇਸ ਰੇਟ ਦੇ ਵਿੱਚ ਆਇਆ, ਜਿਨ੍ਹਾਂ ਦਾ ਝਾੜ ਵੀ ਘਟ ਗਿਆ, ਉਹਨਾਂ ਨੂੰ ਕਿਸਾਨ ਵੀਰੋ ਬਹੁਤ ਜਿਹੜਾ ਘਾਟੇ ਦਾ ਸਾਹਮਣਾ ਕਰਨਾ ਪਿਆ ਹੈਗਾ। ਕਿਉਂਕਿ ਛੇ ਮਹੀਨੇ ਦੀ ਫਸਲ ਹੁੰਦੀ ਆ, ਫਸਲ ਤੇ ਹੀ ਆਪਾਂ ਸਾਰਾ ਖਰਚਾ ਪੱਤਾ ਆਪਣਾ ਜਿਹੜੇ ਕੋਈ ਵੀ ਚੀਜ਼ ਆ ਉਹ ਚਲਾਉਣੀ ਹੁੰਦੀ ਆ। ਤੇ ਹੁਣ ਤੁਸੀਂ ਆਪ ਦੇਖ ਸਕਦੇ ਹੋ ਵੀ ਜਿਹੜੀ ਬਾਂਸਮਤੀ ਪਰ ਅੱਸੀ ਹਜ਼ਾਰ ਪਲੱਸ ਕਿੱਲੇ ਦੀ ਨਿਕਲਦੀ ਰਹੀ ਆ, ਐਤਕੀ ਉਹ ਸੱਠ ਪੈਂਹਠ ਹਜ਼ਾਰ ਤੇ ਖੜ ਜਾਂਦੀ ਆ ਜਾ ਕੇ, ਕਿਉਂਕਿ ਇੱਕ ਤਾਂ ਝਾੜ ਘਟ ਗਿਆ ਗੇਤੀਆਂ ਦਾ, ਦੂਜਾ ਰੇਟ ਘਟ ਗਿਆ। ਪਰ ਕਿਸਾਨ ਵੀਰੋ, ਮੈਂ ਤੁਹਾਨੂੰ ਸੂਚਨਾ ਦੇਣ ਲਈ ਵੀਡੀਓ ਤਾਂ ਪਾ ਰਿਹਾ ਇਹ ਵੀ ਰੇਟ ਆ ਜਿਹੜਾ ਤਿੰਨ ਹਜ਼ਾਰ ਦੇ ਅਟੇ ਸਟੇ ਹੀ ਰਹੂਗਾ, ਵੱਧ ਵੀ ਸਕਦਾ ਘਟ ਵੀ ਸਕਦਾ, ਕਿਉਂਕਿ ਬਾਂਸਮਤੀ ਦੀ ਇਹ ਜਿਹੜੀ ਡੇਲੀ ਦੀ ਮਾਰਕੀਟ ਹੁੰਦੀ ਆ, ਇਹਨੇ ਡੇਲੀ ਇਹਦੇ ਰੇਟ ਅਪ ਡਾਊਨ ਹੋਣੇ ਹੁੰਦੇ ਨੇਗੇ, ਕਦੇ ਵੱਧ ਗਿਆ ਕਦੇ ਘਟ ਗਿਆ। ਫਿਲਹਾਲ ਜਿਹੜਾ ਰੇਟ ਆ ਤਿੰਨ ਹਜ਼ਾਰ ਦੇ ਆਸ-ਪਾਸ ਹੈ, ਸਤਾਈ ਅਠਾਈ ਸੌ ਤਿੰਨ ਹਜ਼ਾਰ ਇਹਦੇ ਆ ਜਿਹੜਾ ਰੇਟ ਉਹ ਆਪਣਾ ਆਸ-ਪਾਸ ਹੈ।
ਤੇ ਹੁਣ ਕਿਸਾਨ ਵੀਰਾਂ ਨੇ ਦੇਖੋ ਵਾਢੀ ਦੇ ਵਿੱਚ ਤੇਜ਼ੀ ਨਹੀਂ ਕਰਨੀ, ਇੱਕ ਚੀਜ਼ ਜ਼ਰੂਰ ਧਿਆਨ ਰੱਖਿਓ, ਕਿਉਂਕਿ ਬਾਸਮਤੀ ਦੀ ਜਿੰਨੀ ਕੁ ਜ਼ਿਆਦਾ ਤੁਸੀਂ ਕੁਆਲਿਟੀ ਰੱਖੋਗੇ ਓਨਾ ਕੁ ਉਹਦਾ ਵਧੀਆ ਆਪਾਂ ਨੂੰ ਜਿਹੜਾ ਰੇਟ ਆ ਉਹ ਮਿਲ ਜੂਗਾ। ਇਹ ਚੀਜ਼ ਜ਼ਰੂਰ ਤੁਸੀਂ ਆਪਦੇ ਧਿਆਨ ਦੇ ਵਿੱਚ ਰੱਖਣੀ ਆ ਵੀ ਵਾਢੀ ਦੇ ਵਿੱਚ ਤੇਜ਼ੀ ਨਹੀਂ ਕਰਨੀ। ਤੇ ਜਿਹੜੀ ਬਾਸਮਤੀ ਡਿੱਗੀ ਹੋਈ ਆ ਉਹਨੂੰ ਤੁਸੀਂ ਸਵੇਰ ਦੇ ਟਾਈਮ ਸਾਗੜ 'ਚ ਜਾਂ ਸ਼ਾਮ ਦੇ ਟਾਈਮ ਸਾਗੜ 'ਚ ਨਾ ਵੜਾਇਓ, ਪੂਰੇ ਖੜਕ ਦੇ ਦੁਪਹਿਰੇ ਦੇ ਵਿੱਚ ਉਹਨੂੰ ਵੜਾਇਓ, ਕਿਉਂਕਿ ਉਹਦੇ 'ਚੋਂ ਮੋਇਸਚਰ ਆ ਜਿਹੜਾ ਹੌਲੀ ਜਾਂਦਾ ਗਾ। ਖੜਕ ਦੇ ਦੁਪਹਿਰੇ ਦੇ ਵਿੱਚ ਵਢਾਉਣ ਦੇ ਨਾਲ ਨਾਲ ਦੀ ਨਾਲ ਤੁਸੀਂ ਉਹਦਾ ਜਿਹੜਾ ਜਿੱਦਾਂ ਆਪਾਂ ਕਹਿ ਦਈਏ ਵੀ ਮੰਡੀ ਦੇ ਵਿੱਚ ਲਿਜਾ ਕੇ ਉਹਦਾ ਵਧੀਆ ਰੇਟ ਪ੍ਰਾਪਤ ਕਰ ਸਕਦੇ ਹੋ। ਤੇ ਬਾਕੀ ਕਿਸਾਨ ਵੀਰੋ ਡਰਿਆ ਨਾ ਕਰੋ, ਜਿਹੜਾ ਹੁਣ ਦੂਜੇ ਝੋਨੇ ਦਾ ਵੀ ਆਪਣਾ ਮਸਲਾ ਹੱਲ ਹੋਣ ਦੀ ਸੰਭਾਵਨਾ ਪ੍ਰੋਪਰ ਪੂਰੇ ਤਰੀਕੇ ਨਾਲ, ਉਹਦਾ ਵੀ ਆਪਾਂ ਤੁਹਾਨੂੰ ਅਪਡੇਟ ਦਵਾਂਗੇ। ਪਰ ਜਿਹੜਾ ਬਾਸਮਤੀ ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ ਹੈ, ਇਹਦਾ ਰੇਟ ਇਸ ਵਾਰ ਇੱਕੋ ਵੇਲੇ ਚੱਲ ਰਿਹਾ। ਤਿੰਨਾਂ ਦਾ ਰੇਟ ਆ ਜਿਹੜਾ ਸੇਮ ਜਿਹੀ ਆਗਾ, ਕੋਈ ਸੌ ਪੰਜਾਹ ਰੁਪਏ ਦਾ ਫਰਕ ਕਹਿ ਸਕਦੇ ਆਪਾਂ, ਕੋਈ ਕਿਸੇ ਵੈਰਾਈਟੀ 'ਚ ਹੋ ਸਕਦਾ। ਅਦਰਵਾਈਜ਼ ਸੋਲਾਂ ਬਾਨਵੇਂ ਤੇ ਪੰਦਰਾਂ ਸੌ ਨੌ ਦਾ ਰੇਟ ਆ ਬਿਲਕੁਲ ਹੀ ਸੇਮ ਚੱਲ ਰਿਹਾ ਹੈਗਾ, ਕੋਈ ਇਹਦੇ 'ਚ ਸਮੱਸਿਆ ਵਾਲੀ ਗੱਲ ਨਹੀਂ। ਤੇ ਇੱਕ ਕਿਸਾਨ ਵੀਰੋ, ਜਿਹੜੇ ਕਿਸਾਨ ਵੀਰ ਨੇ ਮੰਡੀ ਦੇ ਵਿੱਚ ਫਸਲ ਲੈ ਕੇ ਜਾਣੀ ਆ, ਉਹ ਤੁਸੀਂ ਪਹਿਲਾਂ ਜ਼ਰੂਰ ਪਤਾ ਕਰ ਲਓ ਵੀ ਕੀ ਤੁਹਾਡੀ ਮੰਡੀ ਦੇ ਵਿੱਚ ਹੈ ਜਿਹੜੀ ਹੜਤਾਲ ਖਤਮ ਹੈ ਆੜ੍ਹਤੀਆਂ ਤੇ ਮਜ਼ਦੂਰਾਂ ਦੀ, ਤੇ ਕੀ ਤੁਹਾਡੀ ਮੰਡੀ ਦੇ ਵਿੱਚ ਤੁਹਾਡੀ ਫਸਲ ਆ ਜਿਹੜੀ ਪ੍ਰੋਪਰ ਲਹੂਗੀ ਜਾਂ ਭਰਾਈ ਹੋਊਗੀ, ਬੋਲੀ ਹੋਊਗੀ, ਇਹ ਪਤਾ ਕਰਕੇ ਫਸਲ ਜ਼ਰੂਰ ਲੈ ਆਇਓ ਮੰਡੀ ਦੇ ਵਿੱਚ। ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਗੱਲਬਾਤ ਤੁਹਾਡੇ ਨਾਲ ਇਹ ਕਰੀ ਆ, ਇਹ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇਗੀ। ਤੇ ਬੇਫਿਕਰੇ ਹੋ ਕੇ ਜਦੋਂ ਤੁਹਾਨੂੰ ਰੇਟ ਸਹੀ ਲੱਗੂਗਾ, ਤੁਹਾਡਾ ਝੋਨਾ ਸਹੀ ਹੋਊਗਾ, ਉਸ ਟਾਈਮ ਝੋਨਾ ਵੱਢ ਕੇ ਮੰਡੀ ਦੇ ਵਿੱਚ ਲਿਜਾਇਓ ਤੇ ਵਧੀਆ ਰੇਟ ਆ ਜਿਹੜਾ ਤੁਹਾਨੂੰ ਉਹ ਮਿਲ ਜੂਗਾ। ਤੇ ਇਸੇ ਤਰ੍ਹਾਂ ਕਿਸਾਨ ਵੀਰੋ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।